ਇਹਨਾਂ ਦਾ ਮੂੰਹ ਕਾਲਾ ਕੀਤਾ ਜਾਵੇ ਤਾਂ ਕਿ ਇਹਨਾਂ ਨੂੰ ਅਕਲ ਆਵੇ ਕਿ ਸਾਡੇ ਅੰਦਰ ਹਿੰਦੁਸਤਾਨੀ ਖੂਨ ਹੈ ਔਰ ਜਿੱਥੇ ਵੀ ਗੁਰੂ ਰੰਧਾਵਾ ਸ਼ੋਅ ਚੱਲੇ, ਪਤਾ ਲੱਗੇ ਕਿ ਸ਼ਿਵ ਸੈਨਿਕ ਜਦੋਂ ਦਾ ਮੂੰਹ ਕਾਲਾ ਕਰਨਗੇ।
ਉਹ ਕਹਿੰਦੇ ਫਿਲਮ ਸ਼ਾਹਕੋਟ ਸੱਚੀ ਪ੍ਰੇਮ ਗਾਥਾ। ਮੈਂ ਕਿਹਾ ਸੱਚ ਪਾਕਿਸਤਾਨ 'ਚ ਹੋਰ ਬੜਾ, ਉਹ ਫਿਲਮ ਬਣਾਓ, ਇਹ ਪ੍ਰੇਮ ਤੋਂ ਕੀ ਲੈਣਾ? ਭਾਰਤ ਦੀ ਧਰਤੀ ਦੇ ਉੱਤੇ ਭਾਰਤ ਮੁਰਦਾਬਾਦ ਦਾ ਨਾਅਰਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਭਾਰਤ ਦੀ ਧਰਤੀ ਦੇ ਉੱਤੇ ਪਾਕਿਸਤਾਨ ਜਿੰਦਾਬਾਦ ਦਾ ਨਾਅਰਾ ਬਰਦਾਸ਼ਤ ਨਹੀਂ ਕੀਤਾ ਜਾਊਗਾ। ਬਟਵਾਰੇ ਤੋਂ ਬਾਅਦ ਜਿੰਨੇ ਮੁਸਲਮਾਨ ਪੰਜਾਬ ਹਿੰਦੁਸਤਾਨ ਭਾਰਤ 'ਚ ਰਹਿ ਗਏ, ਉਹਨਾਂ ਦੀ ਆਬਾਦੀ ਤਾਂ ਦਿਨ ਪ੍ਰਤੀ ਦਿਨ ਵਧੀ, ਪਰ ਪਾਕਿਸਤਾਨ 'ਚ ਜਿਹੜੇ ਮੁਸਲਮ ਜਿਹੜੇ ਹਿੰਦੂ ਸਿੱਖ ਪਰਿਵਾਰ ਰਹਿ ਰਹੇ ਸੀ, ਉਹਨਾਂ ਦੀ ਆਬਾਦੀ ਦਿਨ ਪ੍ਰਤੀ ਦਿਨ ਘਟੀ। ਪੰਦਰਾਂ ਪ੍ਰਤੀਸ਼ਤ ਆਬਾਦੀ ਸੀ ਹਿੰਦੂ ਤੇ ਸਿੱਖ ਸਮਾਜ ਦੀ ਉੱਥੇ ਪਾਕਿਸਤਾਨ 'ਚ, ਅੱਜ ਕਿੰਨੀ ਹੈ? ਦੋ ਪ੍ਰਤੀਸ਼ਤ।
ਸਿਰਫ ਮਕਸਦ ਪੈਸਾ ਕਮਾਣਾ, ਕੋਈ ਦੇਸ਼ ਪ੍ਰੇਮ ਨਹੀਂ, ਕੋਈ ਮੈਸੇਜ ਨਹੀਂ।
ਦੇਸ਼ 'ਚ ਰਹਿੰਦੇ ਫਿਰ ਦੇਸ਼ ਪ੍ਰੇਮ ਕਿਉਂ ਨਹੀਂ?
ਬਿਲਕੁਲ ਨਹੀਂ ਹੈਗਾ। ਉਹਨਾਂ ਦਾ ਮਕਸਦ ਸਿਰਫ ਪੈਸਾ ਕਮਾਣਾ, ਉਹਦੇ ਲਈ ਉਹ ਚਾਹੇ ਉਹਨਾਂ ਨੂੰ ਦੇਸ਼ ਵੇਚਣਾ ਪਵੇ, ਕੋਈ ਚੀਜ਼ ਵੇਚਣੀ ਪਵੇ, ਵੇਚਣ ਲਈ ਉਹ ਤਿਆਰ ਹੈ, ਪੈਸਾ ਕਮਾਣਾ।
ਇਹ ਲੋਕ ਜਾਣ ਕੇ ਸਾਡੇ ਜਿਹੜੇ ਦੇਖੋ ਜਿਹੜਾ ਸਾਡੇ ਹਾਰਟ ਨੇ, ਉਹਨਾਂ ਨੂੰ ਜਾਣ ਕੇ ਇਹ ਕੀ ਕਰ ਰਹੇ ਨੇ। ਮਤਲਬ ਸਾਨੂੰ ਦੁੱਖ ਲੱਗਦਾ ਇਸ ਗੱਲ ਦਾ ਕਿ ਇਹਨਾਂ ਦੇ ਤੇ ਮੂੰਹ ਕਾਲੇ ਹੋਣੇ ਚਾਹੀਦੇ ਆ। ਫਿਲਮ ਦੇਖਣ ਅਸੀਂ ਜਾ ਰਹੇ ਹਾਂ, ਫਿਲਮ ਦੇਖ ਕੇ ਫਿਲਮ ਦੇਖ ਕੇ ਦੇਖਾਂਗੇ। ਜੇ ਕੋਈ ਫਿਲਮ ਤਿਆਰ ਯੋਗ ਹੋਇਆ, ਉਹ ਸੀਨ ਅਸੀਂ ਦੁਬਾਰਾ ਫਿਰ ਕਟਾਵਾਂਗੇ ਤੇ ਫਿਲਮ ਬੰਦ ਕਰਾਈ ਜਾਏਗੀ।
ਸ਼ਾਹਕੋਟ ਦਾ ਸ਼ਿਵ ਸੈਨਾ ਵੱਲੋਂ ਲਗਾਤਾਰ ਵਿਰੋਧ ਜਾਰੀ ਹੈਗਾ, ਤਾਂ ਅੱਜ ਵੀ ਅ, ludhiana ਦੇ ਮਾਲ ਦੇ ਇੱਕ ਬਾਹਰ ਪਹੁੰਚੇ ਨੇ ਜਿੱਥੇ ਗੁਰੂ ਰੰਧਾਵਾ ਦੀ ਫਿਲਮ ਚੱਲ ਰਹੀ ਹੈ। ਤਾਂ ਗੱਲਬਾਤ ਕਰਾਂਗੇ ਅ, ਟੰਡਨ ਹੋਣਾ ਨਾਲ। ਟੰਡਨ ਜੀ, ਅ, ਸ਼ਾਹਕੋਟ ਦਾ ਵਿਰੋਧ ਕਰ ਰਹੇ ਹੋ, ਕਿਉਂ ਵਿਰੋਧ ਕੀਤਾ ਜਾ ਰਿਹਾ ਹੈ?
ਸਾਰਿਆਂ ਨੂੰ ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ। ਇੱਕੋ ਇੱਕ ਗੱਲ ਕੀਤੀ ਸ਼ਿਵ ਸੈਨਾ ਪੰਜਾਬ ਦੇ ਪੂਰੇ ਹਿੰਦੂ ਲੀਡਰਾਂ ਨੇ, ਪੰਜਾਬ ਦੇ ਹਿੰਦੂ ਲੀਡਰਾਂ ਨੇ ਇੱਕੋ ਗੱਲ ਕਿਹਾ ਵੀ ਭਾਰਤ ਦੀ ਧਰਤੀ ਦੇ ਉੱਤੇ ਭਾਰਤ ਮੁਰਦਾਬਾਦ ਦਾ ਨਾਅਰਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਭਾਰਤ ਦੀ ਧਰਤੀ ਦੇ ਉੱਤੇ ਪਾਕਿਸਤਾਨ ਜਿੰਦਾਬਾਦ ਦਾ ਨਾਅਰਾ ਬਰਦਾਸ਼ਤ ਨਹੀਂ ਕੀਤਾ ਜਾਊਗਾ। ਉਸ ਗੱਲ ਨੂੰ ਲੈ ਕੇ ਸਾਡਾ ਵਿਰੋਧ ਸੀਗਾ। ਦੂਜੀ ਗੱਲ, ਫਿਲਮ ਐਕਟਰ ਕੀ ਕਹਿੰਦਾ, ਪ੍ਰੋਡਿਊਸਰ ਕੀ ਕਹਿੰਦਾ ਵੀ ਫਿਲਮ ਸ਼ਾਹਕੋਟ ਅਸਲੀ ਪ੍ਰੇਮ ਕਹਾਣੀ। ਅਸੀਂ ਕਿਹਾ ਸੱਚ ਹੋਰ ਵੀ ਹੈ ਪਾਕਿਸਤਾਨ 'ਚ, ਉਹ ਸੱਚ ਦਿਖਾਇਆ ਜਾਵੇ ਵੀ ਪਾਕਿਸਤਾਨ 'ਚ ਜਿਹੜੀ ਜਦੋਂ ਦੇਸ਼ ਦਾ ਬਟਵਾਰਾ ਹੋਇਆ, ਮੁਸਲਮਾਨਾਂ ਨੂੰ ਪਾਕਿਸਤਾਨ ਦੀ ਤਰਫ ਦੇ ਦਿੱਤਾ ਜਾਂਦਾ ਤੇ ਸਨਾਤਨ ਧਰਮ ਦੇ ਲੋਕਾਂ ਨੂੰ ਭਾਰਤ ਦੇ ਦਿੱਤਾ ਜਾਂਦਾ। ਬਟਵਾਰੇ ਤੋਂ ਬਾਅਦ ਜਿੰਨੇ ਮੁਸਲਮਾਨ ਪੰਜਾਬ ਹਿੰਦੁਸਤਾਨ ਭਾਰਤ 'ਚ ਰਹਿ ਗਏ, ਉਹਨਾਂ ਦੀ ਆਬਾਦੀ ਤਾਂ ਦਿਨ ਪ੍ਰਤੀ ਦਿਨ ਵਧੀ, ਪਰ ਪਾਕਿਸਤਾਨ 'ਚ ਜਿਹੜੇ ਮੁਸਲਮ ਜਿਹੜੇ ਹਿੰਦੂ ਸਿੱਖ ਪਰਿਵਾਰ ਰਹਿ ਰਹੇ ਸੀ, ਉਹਨਾਂ ਦੀ ਆਬਾਦੀ ਦਿਨ ਪ੍ਰਤੀ ਦਿਨ ਘਟੀ। ਪੰਦਰਾਂ ਪ੍ਰਤੀਸ਼ਤ ਆਬਾਦੀ ਸੀ ਹਿੰਦੂ ਤੇ ਸਿੱਖ ਸਮਾਜ ਦੀ ਉੱਥੇ ਪਾਕਿਸਤਾਨ 'ਚ, ਅੱਜ ਕਿੰਨੀ ਹੈ? ਦੋ ਪ੍ਰਤੀਸ਼ਤ।
ਜਿੰਦਾ ਵੀ ਹੈ ਕਿ ਮਾਰ ਦਿੱਤੀ ਗਈ। ਸਾਡਾ ਕਹਿਣਾ ਸੀ ਉਹਨਾਂ ਤੇ ਫਿਲਮ ਕਿਉਂ ਨਹੀਂ ਬਣਾਉਂਦੇ? ਸੱਚੀ ਕਹਾਣੀ ਹੈ ਨਾ, ਹਿੰਦੂ ਸਿੱਖਾਂ ਦੀ ਕੁੜੀਆਂ ਚੱਕ ਕੇ ਜ਼ਬਰਦਸਤੀ ਧਰਮ ਪਰਿਵਰਤਨ ਕਰਵਾ ਕੇ ਜ਼ਬਰਦਸਤੀ ਵਿਆਹ ਕਰਾਏ ਜਾਂਦੇ ਨੇ, ਉਹ ਕੁੜੀਆਂ ਦੇ ਹਾਲਾਤ ਕੀ ਨੇ?
ਤੁਹਾਨੂੰ ਲੱਗਦਾ ਫਿਲਮ 'ਚ ਸੱਚ ਨਹੀਂ ਦਿਖਾਇਆ ਗਿਆ?
ਉਹ ਕਹਿੰਦੇ ਫਿਲਮ ਸ਼ਾਹਕੋਟ ਸੱਚੀ ਪ੍ਰੇਮ ਗਾਥਾ। ਮੈਂ ਕਿਹਾ ਸੱਚ ਪਾਕਿਸਤਾਨ 'ਚ ਹੋਰ ਬੜਾ ਕੁਝ ਹੈ, ਉਹ ਫਿਲਮ ਬਣਾਓ। ਇਹ ਪ੍ਰੇਮ ਤੋਂ ਕੀ ਲੈਣਾ? ਅਸੀਂ ਪ੍ਰੇਮ ਤੋਂ ਕੀ ਲੈਣਾ? ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਕੀ ਕਹਿ ਰਿਹਾ ਵੀ ਪਾਕਿਸਤਾਨ ਨਾਲ ਅਸੀਂ ਜਦ ਤੱਕ ਕੋਈ ਵਾਰਤਾ ਨਹੀਂ ਕਰਨੀ ਜਦ ਤੱਕ ਉਹ ਪੰਜਾਬ ਪਾਕਿਸਤਾਨ ਭਾਰਤ ਦੇ ਵਿੱਚ ਆਤੰਕਵਾਦ ਨੂੰ ਸਮਰਥਨ ਦੇਣਾ ਨਹੀਂ ਬੰਦ ਕਰਦਾ। ਕਿਹਾ ਨਾ ਪ੍ਰਧਾਨ ਮੰਤਰੀ ਨੇ ਵੀ ਕੋਈ ਸਮਝੌਤਾ ਪਾਕਿਸਤਾਨ ਨੂੰ ਜਦ ਤੱਕ ਨਹੀਂ ਕੀਤਾ ਜਾਊਗਾ ਜਦ ਤੱਕ ਪਾਕਿਸਤਾਨ ਭਾਰਤ 'ਚ ਆਤੰਕਵਾਦ ਦਾ ਸਮਰਥਨ ਦੇਣਾ ਬੰਦ ਨਹੀਂ ਕਰਦਾ। ਤੁਸੀਂ ਇਹ ਦੇਖੋ, ਦੂਜੇ ਪਾਸੇ ਆਈਪੀਐਲ ਦੇ ਮੈਚ ਹੁੰਦੇ ਨੇ, ਹੁੰਦੇ ਨਾ, ਪੂਰੇ ਦੇਸ਼ ਦੇ ਦੁਨੀਆ ਦੇ ਕ੍ਰਿ- ਕ੍ਰਿਕਟ ਦੀ ਟੀਮਾਂ ਦੇ ਪਲੇਅਰ ਉਹਦੇ ਵਿੱਚ ਭਾਗ ਲੈਂਦੇ ਨੇ। ਸਿਰਫ ਪਾਕਿਸਤਾਨ ਦੀ ਟੀਮ ਹੀ ਇੱਕ ਐਸੀ ਦੇਸ਼ ਐਸਾ ਹੈ ਜਿਹਦੇ ਪਲੇਅਰ ਉਸ ਆਈਪੀਐਲ ਦੇ ਮੈਚਾਂ ਦੇ ਵਿੱਚ ਭਾਗ ਨਹੀਂ ਲੈਂਦੇ। ਇਹਨਾਂ ਨੂੰ ਪ੍ਰੋਡਿਊਸਰ ਨੂੰ, ਐਕਟਰ ਨੂੰ, ਡਾਇਰੈਕਟਰ ਨੂੰ ਜ਼ਿਆਦਾ ਪ੍ਰੇਮ ਆ ਗਿਆ, ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਉੱਪਰ ਹੋ ਗਏ। ਦੱਸੋ ਨਾ, ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਉੱਪਰ ਹੋ ਗਏ। ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਕਹਿ ਰਿਹਾ
ਇਸ ਤਰ੍ਹਾਂ ਕਿਉਂ ਇਸ ਤਰ੍ਹਾਂ ਕਿਉਂ ਕਰਦੇ ਨੇ ਪ੍ਰੋਡਿਊਸਰ ਡਾਇਰੈਕਟਰ, ਇਸ ਤਰ੍ਹਾਂ ਕਿਉਂ ਕਰਦੇ ਨੇ, ਭਾਵਨਾਵਾਂ ਨੂੰ ਠੇਸ ਪਹੁੰਚਾਣੀ?
ਸਿਰਫ ਪੈਸਾ, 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 ਵੀ ਸਾਨੂੰ ਪੈਸਾ ਆਣਾ ਚਾਹੀਦਾ।
ਫਿਲਮ ਬਣਾਉਣਾ ਸਿਰਫ ਮਕਸਦ ਪੈਸਾ ਕਮਾਣਾ, ਕੋਈ ਦੇਸ਼ ਪ੍ਰੇਮ ਨਹੀਂ, ਕੋਈ ਮੈਸੇਜ ਨਹੀਂ, ਬਿਲਕੁਲ ਨਹੀਂ ਹੈਗਾ।
ਪਰ ਦੇਸ਼ 'ਚ ਰਹਿੰਦੇ ਫਿਰ ਦੇਸ਼ ਪ੍ਰੇਮ ਕਿਉਂ ਨਹੀਂ?
ਉਹਨਾਂ ਦਾ ਮਕਸਦ ਸਿਰਫ ਪੈਸਾ ਕਮਾਣਾ, ਉਹਦੇ ਲਈ ਉਹ ਚਾਹੇ ਉਹਨਾਂ ਨੂੰ ਦੇਸ਼ ਵੇਚਣਾ ਪਵੇ, ਕੋਈ ਚੀਜ਼ ਵੇਚਣੀ ਪਵੇ, ਵੇਚਣ ਲਈ ਉਹ ਤਿਆਰ ਹੈ, ਪੈਸਾ ਕਮਾਣਾ। ਕੀ ਉਹ ਪੰਜਾਬ ਦੇ ਮੈਟਰ ਤੇ ਫਿਲਮ ਨਹੀਂ ਸੀ ਬਣਾ ਸਕਦਾ? ਕੀ ਉਹ ਪੰਜਾਬ ਦੇ ਵਿੱਚ ਜਿਹੜੇ ਬੰਬ ਧਮਾਕੇ ਹੋਏ ਉੱਤੇ ਫਿਲਮ ਨਹੀਂ ਬਣਾ ਸਕਦਾ? ਕੀ ਉਹ ਛੱਬੀ ਗਿਆਰਾਂ ਦਾ ਫਿਲਮ ਨਹੀਂ ਸੀ ਬਣਾ ਸਕਦਾ? ਮੈਟਰ ਬਹੁਤ ਸੀਗੇ। ਗੁਰਦੁਆਰਾ ਸਾਹਿਬ ਦੀ ਇੱਕ ਬੇ- ਪਾਠੀ ਦੀ ਇੱਕ ਬੇਟੀ ਨੂੰ ਚੱਕ ਕੇ ਜ਼ਬਰ ਜਨਾਹ ਕੀਤਾ ਗਿਆ ਉਹਦੇ ਨਾਲ, ਉੱਤੇ ਫਿਲਮ ਨਹੀਂ ਸੀ ਬਣਾ ਸਕਦਾ?
ਸੱਚ ਸੀ ਨਾ ਸੱਚ।
ਕਹਿੰਦੇ ਸੱਚੀ ਪ੍ਰੇਮ ਗਾਥਾ ਵਾ ਇਹ ਤਾਂ।
ਇਹ ਸੱਚ ਨਹੀਂ ਹੈ, ਇਹ ਸਿਰਫ ਦੇਸ਼ ਨੂੰ ਵੇਚਣ ਵਾਲੀ ਸਾਜ਼ਿਸ਼ ਹੈ ਵੀ ਮੈਂ ਕੋਈ ਐਸੀ ਸਟੋਰੀ ਐਸਾ ਵਿੱਚੋਂ ਤੇ ਸਵਿੰਗ ਪਾਵਾਂ ਕਿ ਭਾਰਤ ਮੁਰਦਾਬਾਦ ਦੇ ਨਾਅਰੇ ਲਵਾਵਾਂ, ਪਾਕਿਸਤਾਨ ਜਿੰਦਾਬਾਦ ਦੇ ਨਾਅਰੇ ਲਵਾਵਾਂ ਔਰ ਪੈਸੇ ਕਮਾਵਾਂ। ਹੋਰ ਕੋਈ ਮਕਸਦ ਨਹੀਂ ਹੈ ਉਹਨਾਂ ਦਾ।
ਮੇਨ ਵਿਰੋਧ ਇਹੀ ਹੈ ਕਿ ਉਹਦੇ 'ਚ ਪਾਕਿਸਤਾਨ ਜਿੰਦਾਬਾਦ ਦੇ ਨਾਅਰੇ ਲਾਏ।
ਸਰ ਨਾ ਪਹਿਲੀ ਗੱਲ ਇਹ ਹੈ ਕਿ ਸਾਡੇ ਫੌਜੀ ਕਿੱਥੇ ਆ? ਬਾਰਡਰਾਂ ਤੇ, ਬਰਫ਼ ਤੇ ਸਾਡੀ ਸੁਰੱਖਿਆ ਲਈ ਹੈ, ਠੀਕ ਹੈ ਜੀ। ਔਰ ਇਹ ਵਾਹ ਵਾਹੀ ਲੁੱਟਣ ਲਈ, ਪੈਸੇ ਕਮਾਉਣ ਲਈ ਕੀ ਕੰਮ ਕਰ ਰਹੇ ਆ? ਜਾਣ ਕੇ ਸਿਰਫ ਪਬਲਿਸਿਟੀ, ਪਬਲਿਸਿਟੀ ਸਟੰਟ ਕਿ ਪੈਸੇ ਬਣਨ। ਜਿਹੜੇ ਸਾਡੇ ਫੌਜੀ, ਆਪਾਂ ਕਿੰਨੇ ਚੈਨ ਨਾਲ ਸੌਂਦੇ ਹਾਂ, ਤੁਸੀਂ ਵੀ ਚੈਨ ਨਾਲ ਸੌਂਦੇ ਹੋ, ਅਸੀਂ ਵੀ ਰਾਤ ਕਿੰਨੇ ਚੈਨ ਨਾਲ ਸੌਂਦੇ ਹਾਂ, ਸਾਰੇ ਮੈਂ ਕਹਿੰਦਾ ਮੇਰਾ ਭਾਰਤ ਕਿੰਨੇ ਚੈਨ ਨਾਲ ਸੌਂਦਾ। ਔਰ ਇਹ ਲੋਕ ਜਾਣ ਕੇ ਸਾਡੇ ਜਿਹੜੇ ਦੇਖੋ ਜਿਹੜਾ ਸਾਡੇ ਹਾਰਟ ਨੇ ਉਹਨਾਂ ਨੂੰ ਜਾਣ ਕੇ ਇਹ ਕੀ ਕਰ ਰਹੇ ਨੇ। ਮਤਲਬ ਸਾਨੂੰ ਦੁੱਖ ਲੱਗਦਾ ਇਸ ਗੱਲ ਦਾ ਕਿ ਇਹਨਾਂ ਦੇ ਤਾਂ ਮੂੰਹ ਕਾਲੇ ਹੋਣੇ ਚਾਹੀਦੇ ਆ।
Film film sir film film
ਤਾਂ ਉਹ ਵੀ ਸੀਗਾ ਜਿਹੜਾ ਮੈਟਰ, ਮੈਟਰ ਤਾਂ ਉਹ ਵੀ ਸੀਗਾ, ਮੈਟਰ ਤਾਂ ਉਹ ਵੀ ਸੀ ਵੀ ਜਿਹੜੇ ਸਾਡੇ ਫੌਜੀਆਂ ਦੇ ਸਰ ਕੱਟ ਕੇ ਅਗਲੇ ਲੈ ਜਾਂਦੇ ਆ, ਮੈਟਰ ਤਾਂ ਉਰੀ ਵੀ ਸੀਗਾ, ਸਾਰੇ ਮੈਟਰ ਸੀਗੇ।
ਉਹ ਤੇ ਕਿਉਂ ਨਹੀਂ ਬਣਾਈ ਫਿਲਮ? ਸੰਸਦ ਤੇ ਹਮਲਾ ਆਇਆ, ਉੱਤੇ ਉਹ ਤੇ ਮੈਟਰ ਬਣਾ ਲੈਂਦੇ।
ਜਿਹੜਾ ਤੁਸੀਂ ਵਿਰੋਧ ਕਰ ਰਹੇ ਹੋ, ਕੀ ਲੱਗਦਾ ਕਿ ਉਹ ਸੀਨ ਕੱਟਿਆ ਜਾਵੇਗਾ ਉਸ ਤੋਂ ਤੁਸੀਂ ਫਿਲਮ ਲਈ ਕੀ ਇਹੋ ਜਿਹੀ ਫਿਲਮਾਂ ਬਣਨੀਆਂ ਚਾਹੀਦੀਆਂ? ਸਵਾਲ ਇਹ ਆ ਜਾਂਦਾ ਵਾ।
ਸਾਡੀ ਨਾ ਜਿਹੜੀ ਕੱਲ ਬਹਿ ਕੇ ਮੀਟਿੰਗ ਵੀ ਹੋਈ ਹੈ, ਇਹਨਾਂ ਨੇ ਕਿਹਾ ਕਿ ਜਿਹੜੇ ਸੀਨ ਹੋਣਗੇ ਉਹ ਅਸੀਂ ਕਟਾ ਦਾਂਗੇ, ਠੀਕ ਹੈ।
ਇਤਰਾਜ਼ਯੋਗ ਵੀ ਭਾਰਤ ਮੁਰਦਾਬਾਦ ਦੇ ਨਾਅਰੇ।
ਇਸ ਤਰ੍ਹਾਂ ਮਤਲਬ ਮੈਂ
ਇਹ ਇਹ ਸਹੀ ਹੈ ਕਿ ਇਤਰਾਜ਼ਯੋਗ ਫਿਲਮ ਕਟਾ ਕੇ ਫਿਲਮ ਤੁਸੀਂ ਦਿਖਾਉਣਾ ਪਸੰਦ ਕਰੋਗੇ, ਪਰ ਫਿਰ ਸੀਨ ਕਿਉਂ ਪਾਏ ਜਾਂਦੇ ਫਿਰ?
ਮੈਂ ਉਹੀ ਗੱਲ ਕਿਹਾ ਨਾ,
ਜੇ ਵਿਰੋਧ ਹੈਗਾ
ਪਬਲਿਸਿਟੀ ਪੈਸੇ ਲਈ ਅਸੀਂ ਪਿਆਰ ਦਿਖਾਣਾ, ਪਾਕਿਸਤਾਨ ਜਾ ਕੇ ਪਿਆਰ ਦਿਖਾਣਾ ਜਾਂ ਪਾਕਿਸਤਾਨ ਨੂੰ ਆਪਣੇ ਹਿੰਦੁਸਤਾਨ ਲੈ ਕੇ ਆਣਾ, ਕਾਹਦੇ ਲਈ?
ਪਬਲਿਸਿਟੀ ਲਈ, ਹੋਰ ਕੀ ਆ।
ਬਾਹਰ ਇੱਥੇ ਸਾਡੇ ਇੰਨੇ ਕਲਾਕਾਰ ਹੈਗੇ ਨੇ, ਇੰਨੀ ਦੁਨੀਆ ਹੈਗੀ ਹੈ, ਇੰਨੇ ਕਲਾ ਸਾਡੇ ਪੰਜਾਬ 'ਚ, ਸਾਡੇ ਭਾਰਤ 'ਚ, ਹਿੰਦੁਸਤਾਨ 'ਚ ਹੈਗੀ ਹੈ। ਤੁਸੀਂ ਕੀ ਸ਼ੋਅ ਕਰਨਾ ਚਾਹੁੰਦੇ ਹੋ? ਚਾਹੇ ਜਿੱਪੀ ਵਰਗਾ ਲਗਾ ਲਓ, ਦਲਜੀਤ ਵਰਗਾ ਲਗਾ ਲਓ, ਪਾਕਿਸਤਾਨੀ ਕਲਾਕਾਰ ਆਪਣੇ ਫਿਲਮਾਂ 'ਚ ਲਿੱਤੇ ਹੋਏ ਨੇ, ਕਾਹਦੇ ਲਈ? ਮੈਂ ਤੇ ਆਪਣੇ ਜਿੰਨੇ ਵੀ ਸ਼ਿਵ ਸੈਨਿਕ ਹੈ ਸਭ ਨੂੰ ਬੇਨਤੀ ਲਾਈ ਹੈ ਕਿ ਇਹਨਾਂ ਜਿੱਥੇ ਵੀ ਸ਼ੋਅ ਹੋਵੇ ਪਾਕਿਸਤਾਨੀ ਬੰਦੇ ਹੋਣ, ਇਹਨਾਂ ਦਾ ਮੂੰਹ ਕਾਲਾ ਕੀਤਾ ਜਾਵੇ ਤਾਂ ਕਿ ਇਹਨਾਂ ਨੂੰ ਅਕਲ ਆਵੇ ਕਿ ਸਾਡੇ ਅੰਦਰ ਹਿੰਦੁਸਤਾਨੀ ਖੂਨ ਹੈ। ਔਰ ਜਿੱਥੇ ਵੀ ਗੁਰੂ ਰੰਧਾਵਾ ਸ਼ੋਅ ਚੱਲੇ, ਪਤਾ ਲੱਗੇ ਕਿ ਸ਼ਿਵ ਸੈਨਿਕ ਜਦੋਂ ਦਾ ਮੂੰਹ ਕਾਲਾ ਕਰਨਗੇ, ਤੁਹਾਡੇ jagbani ਚੈਨਲ ਤੇ ਫਿਰ ਦੁਬਾਰਾ ਇੰਟਰਵਿਊ ਕਿਤੋਂ ਕਰੂੰਗਾ। ਆਹ ਦੇਖੋ, ਇਹ ਨੇ ਸ਼ਿਵ ਸੈਨਿਕ ਸ਼ੇਰ, ਇਹਨਾਂ ਦੀ ਗਰਜ, ਇਹਨਾਂ ਦੀ ਆਵਾਜ਼ ਜਿਹੜਾ ਪੂਰਾ ਭਾਰਤ ਸੁਣਦਾ ਹੈ, ਹਿੰਦੁਸਤਾਨ ਸੁਣਦਾ ਹੈ। ਅਸੀਂ ਲੋਕ ਤੇ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਹਾਂ। ਪਿਛਲੀ ਤੁਸੀਂ ਦੇਖਿਆ ਦੇ ਦਿਨਾਂ ਦੇ ਵਿੱਚ ਕਿੱਦਾਂ ਮੈਂ ਤਾਂ ਗਿੱਦੜ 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 ਸ਼ੇਰ ਨੂੰ ਪੈ ਗਏ, ਕਾਹਦੇ ਲਈ? ਇਹ ਜਾਣ ਕੇ ਹਮੇਸ਼ਾ ਟਾਰਗੇਟ ਕੌਣ ਹੁੰਦਾ? ਸਾਡੇ ਸ਼ਿਵ ਸੈਨਿਕ, ਸਾਡੇ ਹਿੰਦੂ ਭਰਾ, ਹੋਰ ਕੋਈ ਟਾਰਗੇਟ ਨਹੀਂ ਹੁੰਦਾ। ਮੈਂ ਸਾਹਿਬ ਜੀ ਵਰਡਾਂ ਨੇ ਕਿ ਸਾਹਿਬ ਜੀ ਲਫ਼ਜ਼ਾਂ ਨਾਲ ਕਹਿੰਦਾ ਕਿ ਸੈਂਸਰ ਬੋਰਡ ਨੂੰ ਵੀ ਇੱਕ ਚੀਜ਼ ਚਾਹੀਦੀ ਹੈ ਕਿ ਫਿਲਮ ਕੋਈ ਪਾਕਿਸਤਾਨੀ ਕਲਾਕਾਰ ਹੋਵੇ, ਫਿਲਮ ਪਾਸ ਨਾ ਕਰਨ, ਇਹ ਅਸੀਂ ਬਰਦਾਸ਼ਤ ਨਹੀਂ ਕਰਨਾ।
ਟੰਡਨ ਸਾਹਿਬ, ਸਵਾਲ ਇਹੀ ਆ ਜਾਂਦਾ, ਸੈਂਸਰ ਬੋਰਡ ਫਿਲਮਾਂ ਪਾਸ ਕਰ ਦਿੰਦਾ, ਇਸ ਤਰ੍ਹਾਂ ਦੇ ਕੋਈ ਸੀਨ ਆ ਜਾਂਦੇ ਨੇ, ਜਦੋਂ ਸ਼ਿਵ ਸੈਨਾ ਵਿਰੋਧ ਕਰਦੀ ਸੀਨ ਕੱਟੇ ਜਾਂਦੇ ਨੇ। ਕੀ ਲੱਗਦਾ ਕਿ ਇਹ ਸੀਨ ਪਾਣੇ ਜਾਇਜ਼ ਹੈਗੇ ਕਿ ਤੁਸੀਂ ਜੇ ਬਾਅਦ ਚ ਫਿਲਮ ਕੱਟਣੇ ਨੇ ਫਿਰ ਤੁਸੀਂ ਮਾਫੀਆਂ ਦੇ ਦਿੰਦੇ ਹੋ ਉਸ ਫਿਲਮ ਨੂੰ?
ਇੱਕ ਗੱਲ ਕਲੀਅਰ ਆ, ਕਿਸੇ ਵੀ ਫਿਲਮ ਵਿੱਚ ਭਾਰਤ ਮੁਰਦਾਬਾਦ ਦੇ ਨਾਅਰੇਬਾਜ਼ੀ ਨਹੀਂ ਹੋਣੀ ਚਾਹੀਦੀ। ਕਿਤੇ ਵੀ ਫਿਲਮ ਦੇ ਵਿੱਚ ਭਾਰਤ ਦੀ ਧਰਤੀ ਉੱਤੇ ਪਾਕਿਸਤਾਨ ਜਿੰਦਾਬਾਦ ਦੀ ਨਾਅਰੇਬਾਜ਼ੀ ਨਹੀਂ ਹੋਣੀ ਚਾਹੀਦੀ। ਇਸ ਗੱਲ ਨੂੰ ਲੈ ਕੇ ਸਾਡਾ ਵਿਰੋਧ ਹੈ, ਹੋਰ ਕੁਝ ਨਹੀਂ।
ਤਾਂ ਅਮਿਤ, ਹੁਣ ਕਿਸ ਤਰ੍ਹਾਂ ਦਾ ਵਿਰੋਧ ਹੈਗਾ ਵਾ? ਕਿਉਂਕਿ ਥੋੜੀ ਦੇਰ ਪਹਿਲਾਂ ਰੰਧਾਵਾ ਆਏ ਸੀ, ਕੁਛ ਸਕਿੰਟ ਇੱਥੇ ਮਾਲ 'ਚ ਰੁਕੇ ਨੇ, ਚਲੇ ਗਏ ਨੇ, ਕਿਉਂਕਿ ਤੁਸੀਂ ਆ ਰਹੇ ਸੀਗੇ ਇੱਥੇ। ਕਿਸ ਤਰ੍ਹਾਂ ਦਾ
ਹੁਣ ਅਸੀਂ ਫਿਲਮ ਦੇਖਣ ਜਾ ਰਹੇ ਹਾਂ ਜੀ। ਫਿਲਮ ਦੇਖਣ ਇਹਨਾਂ ਨੇ ਗੱਲ ਕਹੀ ਗੱਲ ਕਹੀ ਸੀ, ਤੁਹਾਨੂੰ ਵੀਡੀਓ ਆਡੀਓ ਵੀ ਪਾ ਦੂੰਗਾ ਕਿ ਤੁਸੀਂ ਇੱਕ ਵਾਰੀ ਫਿਲਮ ਦੇਖੋ। ਹੁਣ ਫਿਲਮ ਦੇਖਣ ਅਸੀਂ ਜਾ ਰਹੇ ਹਾਂ, ਫਿਲਮ ਦੇਖ ਕੇ ਫਿਲਮ ਦੇਖ ਕੇ ਦੇਖਾਂਗੇ, ਜੇ ਕੋਈ ਫਿਲਮ ਤਿਆਰ ਯੋਗ ਹੋਇਆ ਉਹ ਸੀਨ ਅਸੀਂ ਦੁਬਾਰਾ ਫਿਰ ਕਟਾਵਾਂਗੇ, ਨਹੀਂ ਤੇ ਫਿਲਮ ਬੰਦ ਕਰਾਈ ਜਾਏਗੀ, ਫਿਲਮ ਨਹੀਂ ਚੱਲਣ ਦਿੱਤੀ ਜਾਏਗੀ।
ਮੇਰਾ ਸਵਾਲ ਇੱਥੇ ਇਹੀ ਆ ਜਾਂਦਾ ਕਿ ਇਤਰਾਜ਼ਯੋਗ ਸੀਨ ਦੇ ਵਿੱਚ ਪਾ ਦਿੱਤੇ ਜਾਂਦੇ ਨੇ, ਉਸ ਤੋਂ ਬਾਅਦ ਫਿਲਮਾਂ ਦੇ ਵਿੱਚ ਉਹ ਸੀਨ ਕੱਟੇ ਜਾਂਦੇ ਨੇ, ਸੈਂਸਰ ਬੋਰਡ ਕੀ ਕੰਮ ਕਰਦਾ?
ਜਿਹੜੀ ਚੀਜ਼ ਇੱਕ ਚੀਜ਼ ਮੈਂ ਦੱਸਦਾ, ਜਿਹੜੀ ਚੀਜ਼ ਸਾਡੇ ਦਿਲਾਂ ਨੂੰ ਹਰਟ ਕਰਦੀ, ਲਾਇਕ ਕਰਦੀ, ਅਸੀਂ ਉਹ ਚੀਜ਼ ਨਹੀਂ ਚੱਲਣ ਦੇਣੀ। ਇਸ ਲਈ ਮੈਂ ਆਪਾਂ ਕੱਲ ਬੈਠ ਕੇ ਗੱਲ ਮੰਨੀ ਸੀ, ਜਿਹੜੀ ਮੀਟਿੰਗ ਹੋਈ ਸੀ ਕਿ ਅਸੀਂ ਪਹਿਲਾਂ ਦੇਖ ਲਈਏ।
ਤੁਹਾਨੂੰ ਲੱਗਦਾ ਨਹੀਂ ਕਿ ਗਲਤੀ ਪ੍ਰੋਡਿਊਸਰ ਦੀ ਹੈਗੀ ਆ?
ਬਿਲਕੁਲ ਜੀ, ਮੈਂ ਕਹਿੰਦਾ
ਜਦੋਂ ਫਿਲਮ ਬਣਾਉਂਦੇ ਨੇ ਉਹਨੂੰ ਲੱਗਦਾ ਕਿ ਇਹਦਾ ਵਿਰੋਧ ਹੋ ਜਾਏਗਾ, ਫਿਰ ਕਿਉਂ ਪਾਉਂਦੇ ਸੀਨ?
ਮੈਂ ਮੈਂ ਆਪਾਂ ਉਹੀ ਚੀਜ਼ ਮੈਂ ਕਹਿ ਰਿਹਾ ਕਿ ਤੁਸੀਂ ਪੈਸੇ ਕਮਾਉਣ ਲਈ ਇਹ ਕੰਮ ਬੰਦ ਕਰ ਦਿਓ, ਇਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਨਾ, ਇਹ ਬਿਲਕੁਲ ਨਹੀਂ ਅਸੀਂ ਚੱਲਣ ਦੇਣੀ।
ਫਿਰ ਉਹ ਸੀਨ ਕਿਉਂ ਪਾਉਂਦੇ ਨੇ?
ਚਾਹੇ ਹੋਰ ਵੀ ਜਿੰਨੇ ਵੀ ਪ੍ਰੋਡਿਊਸਰ ਨੇ, ਕਲਾਕਾਰ ਨੇ, ਜਿਹੜੀ ਇਹ ਪਬਲਿਸਿਟੀ ਸਟੰਟ ਕਰਦੇ ਆ, ਪਾਕਿਸਤਾਨੀ ਜਿਹੜੇ ਹੀਰੋ ਲੈਂਦੇ ਨੇ, ਪਾਕਿਸਤਾਨੀ ਕਲਾਕਾਰ ਲੈਂਦੇ ਆ, ਅਸੀਂ ਉਹ ਫਿਲਮ ਬਿਲਕੁਲ ਨਹੀਂ ਚੱਲਣ ਦੇਣੀ, ਬਿਲਕੁਲ ਬੈਨ ਕਰਾਵਾਂਗੇ ਔਰ ਡਟ ਕੇ ਵਿਰੋਧ ਕਰਾਂਗੇ ਇਸ ਚੀਜ਼ ਦਾ ਬਿਲਕੁਲ। ਕਿਉਂਕਿ ਮੈਂ ਇਹ ਤੁਹਾਡੇ ਚੈਨਲ ਰਾਹੀਂ ਕਹਿਣਾ ਸੈਂਸਰ ਬੋਰਡ ਨੂੰ ਵੀ ਕਿ ਇਹਨਾਂ ਨੂੰ ਦੇਖ ਕੇ ਪਾਸ ਕਰਨੀ ਚਾਹੀਦੀ ਸੈਂਸਰ ਬੋਰਡ ਵੀ। ਆਪਾਂ ਹਿੰਦੁਸਤਾਨ 'ਚ ਰਹਿੰਦੇ ਆ, ਭਾਰਤ 'ਚ ਰਹਿੰਦੇ ਆ, ਪੰਜਾਬ 'ਚ ਰਹਿੰਦੇ ਆ, ਆਪਾਂ ਉਹ ਚੀਜ਼ ਪਾਸ ਕਰੀਏ ਜਿਹੜੇ ਸਾਡੇ ਦਿਲ ਨੂੰ ਭਾਵੇ।
ਰੰਧਾਵਾ ਨਾਲ ਕੋਈ ਗੱਲਬਾਤ ਹੋਈ ਤੁਹਾਡੀ ਉਸ ਤੋਂ ਬਾਅਦ?
ਨਹੀਂ, ਸਾਡੀ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ ਔਰ ਜੇ ਫਿਲਮ ਦੇ ਵਿੱਚ ਕੋਈ ਵੀ ਗਲਤ ਸੀਨ ਪਾਇਆ ਗਿਆ, ਫਿਲਮ ਬੰਦ ਕਰਾਈ ਜਾਏਗੀ।
ਰੰਧਾਵਾ ਕਹਿੰਦਾ ਕਿ ਕੋਈ ਵੀ ਸੀਨ ਇਸ ਫਿਲਮ ਦੇ ਵਿੱਚੋਂ ਨਹੀਂ ਕੱਟਿਆ ਜਾਵੇ।
ਚਲੋ, ਇਸ ਲਈ ਆਪਾਂ ਦੇਖਣ ਆਏ ਹਾਂ ਕਿ ਇਹ ਫਿਲਮ ਦੇਖੀ ਅਸੀਂ, ਹੈ ਕੀ ਹੈ, ਸਟੰਟ ਕੀ ਹੈ, ਪਤਾ ਲੱਗਿਆ ਸੀ ਸਾਨੂੰ ਫਿਲਮ 'ਚ ਪਾਇਆ ਕੀ ਹੈ, ਕੀ ਹੈਗਾ, ਇਸ ਲਈ ਇਹ ਫਿਲਮ ਦੇਖਣ ਅਸੀਂ ਆਏ ਹਾਂ।
ਤਾਂ ਬਿਲਕੁਲ ਅੱਜ ਪੂਰੀ ਸ਼ਿਵ ਸੈਨਾ ਜਿਹੜੀ ਆ ਇਸ ਮਾਲ ਦੇ ਵਿੱਚ ਪਹੁੰਚੀ ਹੋਈ ਆ। ਤਾਂ ਫਿਲਮ ਜਿਹੜੀ ਸ਼ਾਹਕੋਟ ਅੱਜ ਅ, ਜਿਹੜੀ ਆ ਅ, ਥੀਏਟਰਾਂ ਦੇ ਵਿੱਚ ਲੱਗ ਚੁੱਕੀ ਆ। ਤਾਂ ਸ਼ਿਵ ਸੈਨਾ ਲਗਾਤਾਰ ਇਸ ਫਿਲਮ ਦਾ ਵਿਰੋਧ ਕਰ ਰਹੀ ਆ, ਕਿਉਂਕਿ ਕਹਿ ਰਹੇ ਨੇ ਕਿ ਅ, ਉਸ ਫਿਲਮ ਦੇ ਵਿੱਚ ਕੁਝ ਇਤਰਾਜ਼ਯੋਗ ਜਿਹੜੇ ਨੇ ਸੀਨ ਪਾਏ ਗਏ ਨੇ, ਤਾਂ ਉਹ ਫਿਲਮ ਰਿਲੀਜ਼ ਨਹੀਂ ਹੋਣ ਦਿੱਤੀ ਜਾਵੇਗੀ। ਅੱਜ ਉਹ ਫਿਲਮ ਜਿਹੜੀ ਇੱਥੇ ਦੇਖੀ ਜਾ ਰਹੀ ਆ। ਅਗਰ ਕਿਹਾ ਗਿਆ ਕਿ ਇਸ ਫਿਲਮ ਦੇ ਵਿੱਚੋਂ ਜੇ ਸੀਨ ਨਾ ਕੱਟੇ ਗਏ ਤਾਂ ਫਿਲਮ ਦਾ ਵਿਰੋਧ ਕੀਤਾ ਜਾਵੇਗਾ, ਅ, ਜਿਹੜੀ ਫਿਲਮ ਦੀ ਕਾਸਟ ਆ ਉਸ ਦਾ ਜਿਹੜਾ ਵਾ ਚਿਹਰਾ ਜਿਹੜਾ ਵਾ ਉਹ ਕਾਲਾ ਕੀਤਾ ਜਾਵੇਗਾ। ਕੈਮਰਾਮੈਨ ਕੁਲਦੀਪ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ludhiana.